ਅੱਜ ਬੈਦਮੰਡਲ ਹਾਰਪਰ ਵੱਲੋਂ ਕਰਵਾਏ ਗਏ ਸਮਾਗਮ 'ਚ ਕੈਬਨਿਟ ਮੰਤਰੀ ਲਾਲਜਨ ਕੁਠਾਰੂ ਚੱਕ ਪਹੁੰਚੇ। ਹਾਂ ਜੀ। ਆਓ ਸਰੋ। ਹਾਂ ਜੀ। ਚਲੋ। ਹਾਰਪਰ। ਖਲ੍ਹੇ ਫੁਰਬਾਨੀ ਯਾਰ। ਇੱਥੇ ਉੱਪਰ ਪੈਗੇ। ਫੜੀਓ ਸਾਰੀ। ਇੱਦਾਂ ਬਰਾ। ਉਹ ਦੂਈ ਬੰਦੇ। ਉਹ ਆਹ ਦੇ ਕਹਿੰਦੇ ਆ ਤੇਰੇ ਵੰਡਣ। ਕੋਈ ਨਾ ਕੋਈ ਵੀ ਮਾਰੇ ਨਾਲ ਬਾਹਰ ਪਾਸੇ ਸਾਈਡ ਤੇ ਆ। ਆਹ ਪਾਸੇ ਸਾਈਡ ਤੇ ਮਾਰੇ ਸਾਈਡ ਤੇ ਹੋ ਜਾਓ। ਥੱਲੇ ਬਤਾ ਲਿਆ ਜੇ। ਇੱਕ ਫੋਟੋ ਕਰ ਲਈ ਭਾਈ ਪਿੱਛੇ। ਮੋਬਾਈਲ ਪਿੱਛੇ ਆ ਜਾਓ। ਭਾਈ। ਕੋਈ ਨਾ ਕੋਈ ਇਹਦੇ ਹੋਣਾ ਮਾਰੇ ਆਪਾਂ। ਫੋਟੋ ਕਰ ਲੈ। ਕੋਈ ਨਾ ਕੋਈ। ਅੱਜ ਇੱਥੇ ਕਾਰਕਮ ਤੇ ਬਣਾਇਆ ਪੱਨਾ ਤਾਂ ਉਹਦੇ ਵੱਲੋਂ ਕੀਤਾ ਅੱਜ ਜ਼ਿਲ੍ਹਾ ਵਿਦ ਮੰਡਲ ਸ਼ਿਆਰਪੁਰ ਵੱਲੋਂ ਇੱਕ ਸਟੇਟ ਪੱਧਰ ਦਾ ਇੱਥੇ ਇਹਨਾਂ ਨੇ ਫੰਕਸ਼ਨ ਰੱਖਿਆ ਸੋ ਮੇਰੇ ਲਈ ਖੁਸ਼ੀ ਵਾਲੀ ਗੱਲ ਹੈ ਕਿ ਮੈਂ ਇਹਨਾਂ ਦੇ ਪ੍ਰੋਗਰਾਮ 'ਚ ਆਇਆ ਔਰ ਮੈਨੂੰ ਇਹਨਾਂ ਨੇ ਯਾਦ ਕੀਤਾ ਮੈਂ ਧੰਨਵਾਦ ਕਰਦਾ ਔਰ ਕਿਉਂਕਿ ਵਿਦ ਸਾਡੀ ਪਰਾਤਨ ਸੰਸਕ੍ਰਿਤੀ ਦੇ ਅੰਦਰ ਸਾਡੇ ਸੁਸਾਇਟੀ ਦੇ ਅੰਦਰ ਬਹੁਤ ਵੱਡੀ ਭੂਮਿਕਾ ਅਦਾ ਕਰਦੇ ਰਹੇ ਆ ਪਰਾਤਨ ਸਮੇਂ ਦੇ ਅੰਦਰ ਜਦੋਂ ਵੀ ਮਨੁੱਖ ਨੂੰ ਕੋਈ ਸਰੀਰਕ ਪ੍ਰੋਬਲਮ ਹੁੰਦੀ ਆ ਤੇ ਉਸ ਵੇਲੇ ਵੈਦ ਜਿਹੜਾ ਕੁਦਰਤੀ ਜੜੀ ਬੂਟੀਆਂ ਦੇ ਨਾਲ ਤਿਆਰ ਕੀਤੀਆਂ ਦਵਾਈਆਂ ਦੇ ਰਾਹੀਂ ਲੋਕਾਂ ਦਾ ਇਲਾਜ ਕਰਦੇ ਰਹੇ ਸੋ ਅੱਜ ਵੀ ਉਹਨਾਂ ਦੀ ਸੁਸਾਇਟੀ ਨੂੰ ਲੋੜ ਵੀ ਆ ਸੋ ਅੱਜ ਇੱਥੇ ਆਏ ਆ ਔਰ ਮੈਨੂੰ ਚੰਗਾ ਲੱਗਿਆ ਇਹਨਾਂ ਨੇ ਸਮਝਾਤ ਕੀਤਾ ਸੋ ਜੋ ਵੀ ਇਹਨਾਂ ਦੀ ਕੋਈ ਰਿਕੁਆਇਰਮੈਂਟ ਹੈ ਇਹਨਾਂ ਦੀ ਆਰਗੇਨਾਈਜੇਸ਼ਨ ਦੀ ਕੋਈ ਸਮੱਸਿਆ ਹੈ ਉਹ ਜਿਹੜੀ ਕੋਈ ਮੇਰੇ ਲੈਵਲ ਤੇ ਆ ਉਹ ਮੈਂ ਲਾਜ਼ਮੀ ਅੱਜ ਇਹਨਾਂ ਦਾ ਜਿਹੜਾ ਕੋਈ ਮੰਗ ਪੱਤਰ ਹੈ ਉਹ ਟੁਕਮੀ ਥਾਂ ਤੇ ਭੇਜਾਂਗੇ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਸ ਤਰ੍ਹਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੰਕਲਪ ਲੈ ਕੇ ਤੁਰੇ ਆ ਸੋ ਇਹ ਵੀ ਪੰਜਾਬ ਦਾ ਹਿੱਸਾ ਨੇ ਪੰਜਾਬ ਦੇ ਲੋਕ ਨੇ ਸੋ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਪੰਜਾਬ ਦੇ ਅੰਦਰ ਮੇਰੀਆਂ ਵੀ ਨਿੱਜੀ ਤੌਰ ਤੇ ਸਬਾਵਾ ਰਹਿਣਗੇ ਔਰ ਅਸੀਂ ਸਰਕਾਰ ਤੱਕ ਵੀ ਗੱਲ ਇਹਨਾਂ ਦੀ ਭਜਾ ਕੇ ਸੋ ਬਸ ਅੱਜ ਮੇਰੀਆਂ ਸ਼ੋਭਾ ਸ਼ਾਵਾ ਵੀ ਨੇ ਇਹਨਾਂ ਦਾ ਬੜਾ ਸ਼ਾਨਦਾਰ ਇਵੈਂਟ ਹੈ ਔਰ ਮੈਂ ਚ ਆਇਆ ਤੇ ਇਹਨਾਂ ਦੀਆਂ ਗੱਲਾਂ ਬਾਤਾਂ ਸੁਣੀਆਂ ਔਰ ਉਹਦੇ ਲਈ ਹਰ ਸੰਭਵ ਜਿਹੜਾ ਪ੍ਰਿਆਸ ਇਸ ਕਰਾਂਗੇ ਸਰ অথੋਰਾਇਜ਼ੇਸ਼ਨ ਦੀ ਗੱਲ ਕਰੀਏ ਕੋਈ ਇਹਨਾਂ ਨੂੰ ਮਤਲਬ ਕਿ ਕਹਿ ਸਕਦੀ ਆ ਕੋਈ ਹਾਂ ਕਿਉਂਕਿ ਅੱਜ ਮੈਂ ਆਇਆ ਹਾਂ ਬੇਸਿਕਲੀ ਅਸੀਂ ਵੀ ਪਿੰਡਾਂ ਚੋਂ ਆਏ ਹਾਂ ਬਹੁਤ ਸਾਰੇ ਐਸੇ ਲੋਕ ਨੇ ਸਾਡੇ ਭੈਣ ਭਰਾ ਜਿਹੜੇ ਇਸ ਫੀਲਡ ਦੇ ਅੰਦਰ ਕੰਮ ਕਰਦੇ ਆ ਸੋ ਲਾਜ਼ਮੀ ਤੌਰ ਤੇ ਸਾਡੀਆਂ ਹਮਦਰਦੀਆਂ ਵੀ ਨੇ ਔਰ ਜਿੱਥੋਂ ਤੱਕ ਮੇਰੀ ਕੋਈ ਗੱਲ ਹੈ ਮੈਂ ਕਿਉਂਕਿ ਆਲਰੇਡੀ ਪਹਿਲਾਂ ਵੀ ਅਸੀਂ ਇਹਨਾਂ ਦੇ ਅੰਗ ਸੰਗ ਰਹਿੰਦੇ ਰਹੇ ਆ ਔਰ ਇਹਦੇ ਲਈ ਜੋ ਵੀ ਸੰਭਵ ਹੋਇਆ ਮੇਰੇ ਵੱਲੋਂ ਮੈਂ ਆਪਣੀ ਭੂਮਿਕਾ ਅਦਾ ਕਰਾਂ ਬੇਸਿਕਲੀ ਕੋਈ ਯੋਜਨਾਵਾਂ ਸੈਂਟਰ ਪੱਧਰੀ ਹੁੰਦੀਆਂ ਨੇ ਸੋ ਕੁਝ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਫੈਂਸਿੰਗ ਦਾ ਲੀ ਤਾਰ ਮਿਲਦੀ ਹੈ ਉਹ ਫਿਲਹਾਲ ਬੰਦ ਹੈਗੀ ਹੈ ਕਿਉਂਕਿ ਸੈਂਟਰ ਦੀ ਮਤਲਬ ਯੋਜਨਾ ਸੀਗੀ ਸੋ ਅਸੀਂ ਵਕ ਵਕ ਪ੍ਰੋਜੈਕਟਾਂ ਚ ਲੈ ਕੇ ਭੇਜਿਆ ਸੋ ਸਾਡੇ ਯਤਨ ਨੇ ਕਿ ਫੋਰੈਸਟ ਦੇ ਅੰਦਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਲੋਡ ਹੈ ਚਾਹੇ ਸਾਡੇ ਉਹ ਮੁਲਾਜ਼ਮਾਂ ਦੀ ਲੋਡ ਹੈ ਚਾਹੇ ਸਾਡੇ ਕਿਸਾਨਾਂ ਦੀ ਲੋਡ ਹੈ ਚਾਹੇ ਕੋਈ ਬਾਗਬਾਨੀ ਦੀ ਲੋਡ ਆ ਹੁਣ ਬਹੁਤ ਵੱਡਾ ਫੋਰੈਸਟ ਦੇ ਅੰਦਰ ਨਵੇਂ ਪ੍ਰੋਜੈਕਟ ਸ਼ੁਰੂ ਹੋਣ ਲੀ ਜਾ ਰਿਹਾ ਹੈ ਇਹ ਵੀ ਬਰਤਿਹਾਰ ਚ ਹੈਗਾ ਇਹ ਤੇ ਆਪਾਂ ਕੰਮ ਕਰਾ ਰਹੇ ਹਾਂ ਜਿਹੜੇ ਜ਼ਿਆਦਾਤਰ ਜਾਨਵਰ ਵਗੈਰਾ ਫੇਟ ਕਰਦਾ ਹਾਂ ਹਾਂ ਲਾਜ਼ਮੀ ਹੈ ਲਾਜ਼ਮੀ ਹੈ ਹੈ ਤਾਂ ਹੁਣ ਜਾਨਵਰ ਵੀ ਸੋਸਾਇਟੀ ਦਾ 파ੜ ਨੇ ਉਹ ਵੀ ਕੁਦਰਤ ਦੇ ਖਜ਼ਾਨੇ ਨੇ ਲੇਕਿਨ ਕਿਸਾਨਾਂ ਦੀ ਫਸਲਾਂ ਦਾ ਨੁਕਸਾਨ ਜੇ ਹੋਵੇ ਉਹਦੇ ਲਈ ਅਸੀਂ ਕਾਫੀ ਹੱਦ ਤੱਕ ਦਾ ਫੈਂਸਿੰਗ ਕਰਵਾਈ ਹੈ ਲੇਕਿਨ ਹੋਰ ਵੀ ਜੋ ਜਿਹੜੀ ਲੋੜਿੰਦੇ ਕੋਈ ਕਦਮ ਹੈਗੇ ਉਹ ਅਸੀਂ ਪੁੱਟਾਂ ਦੇ ਪ੍ਰੋਵਿੰਸ ਵਿੱਚ ਚਾਰੀ ਦਿਨ ਬਿਲਕੁਲ ਪ੍ਰੀਮੇਲ ਤੇ ਪੰਜਾਬ ਚ ਸਟ੍ਰਕਚਰਾਂ ਦੀ ਹੁਣ ਤੇਲ ਕਰਦੀ ਹੈ ਅਹ ਦੇਖੋ ਸੈਂਟਰ ਪੱਤਰ ਦੇ ਹੁੰਦੇ ਜੋ ਮਾਨਜਗ ਸਾਡੇ ਨੈਸ਼ਨਲ ਕ੍ਰਿਮੀਨਲ ਸੀਰੀਅਲ ਅਰਵਿੰਦ ਕੇਜਰੀਵਾਲ ਜੀ ਦੇਸੀਆਂ ਹਾਲਾਤਾਂ ਨੂੰ ਜਿਸ ਕਿਸੇ ਦੀ ਲੋੜ ਹੋਏਗੀ ਉਹ ਬੈਟਰ ਸੋਚਣਗੇ ਔਰ ਜੋ ਸੋਚਣਗੇ ਅਸੀਂ ਉਹਦੇ ਉੱਤੇ ਪੂਰਾ ਕੰਮ ਕਰਾਂਗੇ ਗੈਂਗਸਟਰਾਂ ਤੇ ਜੇ ਗੱਲ ਕਰੀਏ ਟੈਕਚਰ ਨਹੀਂ ਉਹ ਨਵੀਂ ਸਾਡੀ ਐਂਟਰੀ ਹੋਈ ਹੈ ਸੋ ਸਾਨੂੰ ਉੱਥੇ ਜੋ ਵੀ ਮਿਲਿਆ ਸਾਡੇ ਲਈ ਉਹ ਐਡਵਾਂਟੇਜ ਹੀ ਹੈ ਸੋ ਬੇਸਿਕ ਗੱਲ ਇਹ ਆ ਕਿ ਅਸੀਂ ਕਰੋੜਾਂ ਲੋਕਾਂ ਨੂੰ ਆਪਣੀ ਗੱਲ ਭਜਾਈ ਆ ਜੋ ਮਾਨਯੋਗ ਸ੍ਰੀ ਅਰਬਿੰਦ ਕੇਜਰੀਵਾਲ ਜੀ ਦਾ ਗੁੱਡ ਗਵਰਨੈਂਸ ਦਾ ਕਾਫਲਾ ਜਿਹੜਾ ਕਨਸੈਪਟ ਪਹਿਲੀ ਵਾਰ ਰਾਜਨੀਤੀ ਦੇ ਕੇਂਦਰ ਬਿੰਦੂ ਤੇ ਆਇਆ ਉਹਦੇ ਉੱਤੇ ਅੱਜ ਬਖ ਬਖ ਰਾਜਸੀ ਪਾਰਟੀਆਂ ਜਿਹੜੀਆਂ ਮਖੌਲ ਡਾਉਂਦੀਆਂ ਸੀਗੀਆਂ ਇਸ ਗੁੱਡ ਗਵਰਨੈਂਸ ਦੇ ਰੂਡ ਮੈਪ ਦਾ ਅੱਜ ਉਹਨਾਂ ਨੂੰ ਵੀ ਅਡਾਪਟ ਕਰਨੇ ਪਿਆ ਸੋ ਸਭ ਤੋਂ ਵੱਡੀ ਗੱਲ ਇਹ ਆ ਵੀ ਲੋਕਾਂ ਨੂੰ ਕੁਝ ਮਿਲੇ ਗੁੱਡ ਗਵਰਨੈਂਸ ਹੋਵੇ ਇਹ ਨਿਕਲ ਕੇ ਗੱਲ ਸਾਹਮਣੇ ਆਈ ਹੈ ਸੋ ਅੱਜ ਦੂਜੀਆਂ ਪਾਰਟੀਆਂ ਵੀ ਮਜਬੂਰੀ ਵਾਸੋਂ ਉਹਨਾਂ ਨੂੰ ਵੀ ਇਹ ਮਾਡਲ ਜਿਹੜਾ ਅਡਾਪਟ ਕਰਨੇ ਪੈ ਰਹੇ ਸੋ ਅ ਦੇਸ਼ ਦੇ ਅੰਦਰ ਅਰਵਿੰਦ ਕੇਜਰੀਵਾਲ ਜੀ ਵਰਗੇ ਜਿਹੜੇ ਨੇਤਾ ਨੇ ਅੱਜ ਲੋਕ ਉਹਨਾਂ ਵੱਲ ਦੇਖ ਰਿਹਾ ਸੋ ਚੰਗੀ ਗੱਲ ਇਹ ਆ ਕਿ ਦੋ ਸਟੇਟਾਂ ਦੇ ਅੰਦਰ ਦਿੱਲੀ ਔਰ ਪੰਜਾਬ ਦੇ ਅੰਦਰ ਉਸ ਗੁੱਡ ਗਵਰਨੈਂਸ ਦੇ ਮਾਡਲ ਦੇ ਉੱਤੇ ਬੜਾ ਬਹੁ ਵੀ ਕੰਮ ਚੱਲ ਰਿਹਾ ਚਾਹੇ ਪੰਜਾਬ ਦੇ ਵਿੱਚ 600 ਜੁਡ ਬਿਜਲੀ ਦਾ ਸਵਾਲ ਹੈਗਾ ਲੋਕਾਂ ਨੂੰ ਫਿਰ ਦਿੱਤੀ ਜਾ ਰਹੀ ਹੈ ਚਾਹੇ ਆ ਆਮ ਆਦਮੀ ਕਲੀਨਿਕ ਬਣ ਰਹੇ ਆ ਚਾਹੇ 37000 ਪੰਜਾਬ ਦੇ ਬੱਚੇ ਨੂੰ ਨੌਕਰੀਆਂ ਮਿਲੀਆਂ ਨੇ ਸਕੂਲ ਆਫ ਐਮਨਿਸ ਬਣ ਰਹੇ ਆ ਕੱਚੇ ਅਧਿਆਪਕ 12500 ਪੱਕਾ ਕੀਤਾ ਗਿਆ ਪੰਜਾਬ ਦੇ ਅੰਦਰ ਸੋ ਵੱਡੇ ਕੰਮ 18 19 ਮਹੀਨਿਆਂ ਤੋਂ ਸਰਕਾਰ ਨੇ ਕੀਤੇ ਆ ਸੋ ਬਸ ਇਹ ਕਾਬਲਾ ਪੰਜਾਬ ਦੇ ਲੋਕ ਪਸੰਦ ਕਰ ਰਹੇ ਆ ਔਰ ਅਸੀਂ ਲਗਾਤਾਰ ਇਹਦੇ ਤੇ ਕੰਮ ਕਰਦੇ ਆ ਪੰਜਾਬ ਦੇ ਲੋਕਾਂ ਜਿਹੜੀਆਂ ਆਸਾਂ ਵੀ ਇਦਾਂ ਦੇ ਨਾਲ ਸਰਕਾਰ ਨੂੰ ਚੁਣਿਆ ਮਾਨਯੋਗ ਮੁੱਖ ਮੰਤਰੀ ਜਿੰਨੀ ਅਨਰਜ਼ਗ ਢੰਗ ਦੇ ਨਾਲ ਜਿਨ੍ਹਾਂ ਫਾਸਟ ਰੂਪ ਚੋਂ ਕੰਮ ਕਰਦੇ ਆ ਹਿਸਟਰੀ ਦੇ ਅੰਦਰ ਇਸ ਕਿਸਮ ਦੇ ਪਹਿਲੇ ਮੁੱਖ ਮੰਤਰੀ ਹੋਣਗੇ ਪੰਜਾਬ 'ਚ ਸੋ ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੇ ਸਰਕਾਰ ਕੰਮ ਕਰੂਗੀ ਗੈਂਗਸਟਰ ਲਗਾਤਾਰ ਜਿਹੜੇ ਹੋਰੇ ਇਨਕਾਊਂਟਰ ਹੋ ਰਹੇ ਉਹਨਾਂ ਦੀ ਲਾਜ਼ਮੀ ਦੇਖੋ ਜਿਹੜੇ ਐਂਟੀਸੋਸ਼ਲ ਐਲੀਮੈਂਟ ਹੈਗਾ ਚਾਹੀਓ ਕਿਸੇ ਵੀ ਕਾਊਂਟਰ ਤੇ ਕੰਮ ਕਰਦਾ ਕਿਸੇ ਵੀ ਸਾਈਡ 'ਚ ਹੈਗਾ ਆ ਸਰਕਾਰ ਸ਼ਕਤੀ ਵਰਤੂਗੀ ਆਪਣੀ ਜੋ ਸਵਾਰ ਲੋ ਮਾਨਤਾ ਦੀ ਆਪਣੀ ਇੱਕ ਵੀਡੀਓ ਵਾਇਰਲ ਹੋ ਗਈ ਹੈ ਉਹਦੇ ਉੱਤੇ ਕੀ ਕਹਿਣਾ ਚਾਹੁੰਦਾ ਨਹੀਂ ਨਹੀਂ ਜੀ ਸਿਕਿਉਰਟੀ ਨਾਲ ਲੱਗੇ ਚੱਲਦੇ ਨਹੀਂ ਨੋ ਨਾ ਇਹ ਨਿੱਜੀ ਹਮਲੇ ਆ ਕਿ ਰਾਜਨੀਤੀ ਦੇ ਅੰਦਰ ਲੋਕ ਬਿਲਕੁਲ ਨਹੀਂ ਪਸੰਦ ਕਰਦੇ ਨਾ ਇਹਨੂੰ ਥਾਂ ਮਿਲਦੀ